ਸਤਿਕਾਰਯੋਗ ਸ਼ਹਿਰ ਨਿਵਾਸੀ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ, ਸਮਾਜਿਕ ਧਰਮ ਸੰਸਥਾਵਾਂ ਦੇ ਆਗੂ ਸਾਹਿਬਾਨ, ਜਿਸ ਤਰ੍ਹਾਂ ਕਿ ਮੇਰੇ ਸਾਥੀ ਨੇ ਜ਼ਿਕਰ ਕੀਤਾ ਹੈ ਕਿ 26 ਜਨਵਰੀ ਨੂੰ ਸੰਵਿਧਾਨ ਜਿਸ ਦਿਨ ਦੇਸ਼ ਦੇ ਵਿੱਚ ਲਾਗੂ ਹੋਇਆ ਸੀ, ਉਸ ਦਿਨ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਿਆ ਗਿਆ। ਸਾਥੀਓ, ਇਹ ਅੱਜ ਕੋਈ ਕਹਿੰਦਾ ਕਮਲਾ ਸੀ, ਕੋਈ ਕਹਿੰਦਾ ਸੀ ਪਾਗਲ ਸੀ। ਮੈਂ ਬਹੁਤਾ ਲੰਬਾ ਸਮਾਂ ਤਾਂ ਨਹੀਂ ਲੈਣਾ। ਬਾਬਾ ਸਾਹਿਬ ਨੇ ਜਿਸ ਦਿਨ ਸੰਵਿਧਾਨ ਬਣਾ ਕੇ 26 ਜਨਵਰੀ 1950 ਨੂੰ ਲਾਗੂ ਕਰਿਆ ਸੀ, ਉਸੇ ਦਿਨ ਇਸ ਦੇਸ਼ ਦਾ ਮਨੂਵਾਦੀ, ਬ੍ਰਾਹਮਣਵਾਦੀ ਪਾਗਲ ਹੋ ਗਿਆ ਸੀ। ਆ ਸਾਰੇ ਹੀ ਪਾਗਲ ਨੇ ਇਸ ਟਾਈਮ। ਉਹ ਸਿਰਫ ਇੱਕ ਦਰਸ਼ਾ ਨਹੀਂ ਰਹੇ, ਉਹ ਕਿਸੇ ਬੰਦੇ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ। ਤੇ ਸਾਰੇ ਲੋਕ ਸਨ 50 ਤੋਂ ਪਾਗਲ ਹੋ ਚੁੱਕੇ ਨੇ ਵੀ ਕੀ ਹੋ ਗਿਆ ਹੈ, ਇਹ ਕਹਾ ਮਹਾਂਪੁਰਸ਼ ਕਿੱਥੋਂ ਆ ਗਿਆ ਜਿਹਨੇ ਇਸ ਲੋਕਾਂ ਨੂੰ ਜਗਾ ਦਿੱਤਾ, 85% ਲੋਕਾਂ ਨੂੰ ਜਗਾ ਦਿੱਤਾ। ਸਾਥੀਓ, ਭਾਰਤ ਦੇ ਵਿੱਚ ਲੜਾਈ 15 ਔਰ 85 ਦੀ ਹੈ। 85% ਲੋਕ ਜਾਗ ਚੁੱਕੇ ਨੇ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਜੋ ਸੋਚ ਹੈ, ਉਹ ਘਰ ਘਰ ਪਹੁੰਚ ਚੁੱਕੀ ਹੈ। ਉਸ ਨੂੰ ਕੋਈ ਨਹੀਂ ਹਿਲਾ ਸਕਦਾ, ਚਾਹੇ ਮਨੂਵਾਦੀ ਜਿੰਨਾ ਮਰਜ਼ੀ ਜ਼ੋਰ ਲਾਉਣ, ਜੋ ਅਮਿਤ ਸ਼ਾਹ ਜ਼ੋਰ ਲਾ ਲਵੇ, ਕੇਜਰੀਵਾਲ ਜ਼ੋਰ ਲਾ ਲਵੇ, ਮੋਦੀ ਜ਼ੋਰ ਲਾ ਲਵੇ ਤੇ ਆਪਣਾ ਭਗਵੰਤ ਮਾਨ ਜ਼ੋਰ ਲਾ ਲਵੇ। ਤੁਹਾਨੂੰ ਪਤਾ ਹੋਣਾ, ਭਗਵੰਤ ਮਾਨ ਦੀ ਫੋਟੋ ਪਿੱਛੇ ਲੱਗੀ ਹੈ ਬਾਬਾ ਸਾਹਿਬ ਦੀ, ਭਗਤ ਸਿੰਘ ਦੀ ਫੋਟੋ ਪਿੱਛੇ ਲੱਗੀ ਹੈ। ਅੰਮ੍ਰਿਤਸਰ ਨਹੀਂ ਗਿਆ ਉਹ। ਜਿਸ ਜਗ੍ਹਾ ਤੇ ਘਟਨਾ ਹੋਈ ਹੈ, ਉਸ ਜਗ੍ਹਾ ਤੇ ਇੱਕ ਵਾਰ ਵੀ ਨਹੀਂ ਗਿਆ ਉਹ। ਫੋਟੋ ਪਿੱਛੇ ਲਾਈ ਬੈਠਾ, ਸਿਰਫ ਗੁੰਮਰਾਹ ਕਰ ਰਿਹਾ। ਬਾਬਾ ਸਾਹਿਬ ਦੀ ਫੋਟੋ ਲਾ ਕੇ ਸਾਰੇ ਪੰਜਾਬੀਆਂ ਨੂੰ, ਦਲਿਤਾਂ ਨੂੰ, ਬੈਕਵਰਡ ਨੂੰ, 85% ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਮੈਂ ਬਹੁਤਾ ਸਮਾਂ ਨਾ ਲੈ ਰਿਹਾ ਕਿਉਂਕਿ ਮੇਰੇ ਤੋਂ ਇਲਾਵਾ ਹੋਰ ਬਹੁਤ ਸਾਰੇ ਸਾਥੀ ਖੜੇ ਨੇ। ਮੈਂ ਸਾਰੇ ਸਾਥੀਆਂ ਨੂੰ ਕਹੂੰਗਾ ਕਿ 2-2 ਮਿੰਟ ਵਾਸਤੇ ਆਪਣੇ ਆਪਣੇ ਵਿਚਾਰ ਰੱਖਣ। ਹੁਣ ਭਜਨ ਸਿੰਘ ਜੀ ਦੇਣਗੇ ਟਾਈਮ।
ਐਸਡੀਓ ਸਾਹਿਬ ਨੂੰ ਦੇ ਦਿਓ।